ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਅੱਜ ਦੀ ਵੈਦਰ ਰਿਪੋਰਟ ਬਾਰੇ ਗੱਲ ਕਰੀਏ ਤੇ ਕੱਲ੍ਹ ਨਾਲੋਂ ਵੀ ਜ਼ਿਆਦਾ ਠੰਡ ਹੈਗੀ ਹੈ ਔਰ ਇਸ ਵੇਲੇ ਸੀਤ ਹਵਾ ਜਿਹੜੀ ਹੈਗੀ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤੇ ਜੇ ਗੱਲ ਕਰੀਏ ਵਿਜ਼ੀਬਿਲਟੀ ਦੀ, ਵਿਜ਼ੀਬਿਲਟੀ ਵੀ ਕੱਲ੍ਹ ਨਾਲੋਂ ਘੱਟ ਨਜ਼ਰ ਆ ਰਹੀ ਹੈ। ਜੇ ਗੱਲ ਕਰਾਂ ਵਿਜ਼ੀਬਿਲਟੀ ਦੀ, ਇਸ ਵੇਲੇ ਵੀਹ ਪਰਸੈਂਟ, ਪੰਦਰਾਂ ਤੋਂ ਵੀਹ ਪਰਸੈਂਟ ਵਿਜ਼ੀਬਿਲਟੀ ਔਰ
मिलके हम Punjab को रंगला Punjab बनाएंगे और बिजली के मामले में Punjab को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਤਮਾਮ ਜਿਹੜੀਆਂ ਗੱਡੀਆਂ ਵਾਹਨ ਹੈਗੇ ਨੇ ਉਹ ਲਾਈਟ ਜਗਾ ਕੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜੇ ਦੂਰ ਤੱਕ ਨਿਗਾਹ ਮਾਰੀਏ ਤੇ ਵੀਹ ਤੋਂ ਪੱਚੀ ਮੀਟਰ ਤੋਂ ਅੱਗੇ ਜਿਹੜੀ ਨਜ਼ਰ ਜਿਹੜੀ ਹੈਗੀ ਆ ਉਹ ਨਹੀਂ ਪੈਂਦੀ। ਹਾਲਾਂਕਿ ਜਿਹੜੇ ਗੱਡੀਆਂ ਹੈਗੀਆਂ ਉਹ ਇੰਡੀਕੇਟਰ ਤੇ ਹੈਡਲਾਈਟ ਜਿਹੜੀਆਂ ਹੈਗੀਆਂ ਉਹ ਚਲਾ ਕੇ ਹੌਲੀ ਰਫ਼ਤਾਰ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ। ਔਰ ਅੱਜ ਸਵੇਰੇ ਵੀ ਇਸੇ ਧੁੰਦ ਕਾਰਨ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਮੁਕੇਰੀਆਂ ਦੇ ਵਿੱਚ ਜਲੰਧਰ ਦੇ ਪੀਏਪੀ ਤੋਂ ਇੱਕ ਮੁਲਾਜ਼ਮਾਂ ਦੀ ਬੱਸ ਚੱਲਦੀ ਹੈ, ਪੁਲਿਸ ਮੁਲਾਜ਼ਮਾਂ ਦੀ, ਜਿਹਦਾ ਕਿ ਇਸੇ ਧੁੰਦ ਕਾਰਨ ਉੱਥੇ ਹਾਦਸਾ ਵਾਪਰ ਜਾਂਦਾ ਹੈ ਔਰ ਚਾਰ ਮੁਲਾਜ਼ਮ ਜਿਹੜੇ ਹੈਗੇ ਉੱਥੇ, ਇੱਕ ਮਹਿਲਾ ਮੁਲਾਜ਼ਮ ਸਹਿਤ ਚਾਰ ਮੁਲਾਜ਼ਮ ਜਿਹੜੇ ਹੈਗੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਕਾਫੀ ਮੁਲਾਜ਼ਮ ਜਿਹੜੇ ਹੈਗੇ ਆ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਮੁਕੇਰੀਆਂ ਦਾਖਲ ਕਰਵਾਇਆ ਜਾਂਦਾ ਤੇ ਨਾਲ ਦੀ ਨਾਲ ਕੁਝ ਮੁਲਾਜ਼ਮਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਔਰ ਧੁੰਦ ਕੱਲ੍ਹ ਦੇ ਨਾਲੋਂ ਜ਼ਿਆਦਾ ਹੈ ਔਰ ਸੀਤ ਲਹਿਰ ਵੀ ਕੱਲ੍ਹ ਦੇ ਨਾਲੋਂ ਜ਼ਿਆਦਾ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਇਸ ਦੇ ਨਾਲ ਨਾਲ ਜਿਹੜੇ ਅੱਜ ਦਾ ਟੈਂਪਰੇਚਰ ਜਿਹੜਾ ਹੈਗਾ, ਜਿੱਦਾਂ ਕਿ ਕੱਲ੍ਹ ਦਾ ਟੈਂਪਰੇਚਰ ਜਿਹੜਾ ਸੀਗਾ ਉਹ ਇਸ ਵੇਲੇ ਤਿੰਨ ਫੀਸਦੀ ਤਿੰਨ ਡਿਗਰੀ ਸੈਲਸੀਅਸ ਮਾਪਿਆ ਗਿਆ ਸੀਗਾ ਤੇ ਅੱਜ ਦਾ ਟੈਂਪਰੇਚਰ ਇਸ ਵੇਲੇ ਤਿੰਨ ਤੋਂ ਚਾਰ ਡਿਗਰੀ ਸੈਲਸੀਅਸ ਆਂਕਿਆ ਜਾ ਰਿਹਾ। ਔਰ ਮੌਸਮ ਵਿਭਾਗ ਵੱਲੋਂ ਅੱਜ ਵੀ ਜਿਵੇਂ ਕੱਲ੍ਹ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਸੀਗਾ, ਅੱਜ ਉਹ ਮੌਸਮ ਵਿਭਾਗ ਦੇ ਮਾਹਰਾਂ ਵੱਲੋਂ ਸੱਤ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ। ਔਰ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੀਤ ਲਹਿਰ ਇਸ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਔਰ ਗਾਈਡਲਾਈਨਾਂ ਵੀ ਜਾਰੀ ਕੀਤੀਆਂ ਕਿ ਜਿਹੜੇ ਲੋਕ ਹੈਗੇ ਨੇ ਠੰਡ ਤੋਂ ਬਚਣ ਵਾਸਤੇ ਗਰਮ ਕੱਪੜਿਆਂ ਦਾ ਸਹਾਰਾ ਲੈਣ। ਔਰ ਉਹਨਾਂ ਵੱਲੋਂ ਇਹ ਵੀ ਕਿਹਾ ਕਿ ਬੰਦ ਕਮਰੇ ਦੇ ਵਿੱਚ ਜਿਹੜੀਆਂ ਅੰਗੀਠੀਆਂ ਵਗੈਰਾ ਜਲਾ ਕੇ ਲੋਕ ਸੌਂ ਜਾਂਦੇ ਨੇ ਉਹ ਨਾ ਕਰਨ, ਕਿਉਂਕਿ ਮੋਨੋਆਕਸਾਈਡ ਜਿਹੜੀ ਹੈ ਕਿ ਕਾਰਬਨ ਮੋਨੋਆਕਸਾਈਡ ਉਹਨਾਂ ਅੱਗ ਦੇ ਨਾਲ, ਕੋਲਿਆਂ ਦੇ ਨਾਲ ਬਣ ਜਾਂਦੀ ਹੈ, ਜਿਹਦੇ ਨਾਲ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਕੋਲਿਆਂ ਦੀ ਵਰਤੋਂ ਜਿਹੜੀ ਹੈਗੀ ਉਹ ਨਾ ਕਰਨ, ਕੱਚੇ ਕੋਲੇ ਦੀ ਵਰਤੋਂ ਕਰ ਸਕਦੇ ਹਨ।
ਤੇ ਨਾਲ ਦੀ ਨਾਲ ਡਾਕਟਰਾਂ ਨੇ ਵੀ ਅ, ਸਲਾਹ ਦਿੱਤੀ ਹੈ ਕਿ ਜਿਹੜੇ ਅ, ਖਾਣ ਪੀਣ ਨੂੰ ਜਿਹੜਾ ਆਪਾਂ ਪਾਣੀ ਪੀਂਦੇ ਆ ਰੈਗੂਲਰ, ਉਹਨੂੰ ਗਰਮ ਕਰਕੇ, ਕੋਸਾ ਕਰਕੇ ਪਾਣੀ ਪੀਣ ਦੀ ਕੋਸ਼ਿਸ਼ ਕਰਨ, ਠੰਡਾ ਪਾਣੀ ਜਿਹੜੀ ਹੈਗੀ ਉਹਦੀ ਵਰਤੋਂ ਨਾ ਕਰਨ। ਉਹਦੇ ਨਾਲ ਅ, ਗਲੇ ਦੀ ਬਿਮਾਰੀਆਂ ਹੋਣ ਦਾ ਖਦਸ਼ਾ ਜਤਾਇਆ ਗਿਆ ਹੈ। ਔਰ ਇਸ ਵੇਲੇ ਦੀ ਵਿਜ਼ੀਬਿਲਟੀ, ਅਸੀਂ ਨੈਸ਼ਨਲ ਹਾਈਵੇ ਇੱਕ ਤੇ ਮੌਜੂਦ ਹੈਗੇ ਹਾਂ, ਜਿੱਥੇ ਕਿ ਟ੍ਰੈਫਿਕ ਜਿਹੜਾ ਹੈਗਾ ਬੜੀ ਸਮੂਥ, ਬਹੁਤ ਹੀ ਹੌਲੀ ਧੀਮੀ ਗਤੀ ਨਾਲ ਚੱਲਦਾ ਹੋਇਆ ਅ, ਨਜ਼ਰ ਆ ਰਿਹਾ। ਔਰ ਲਗਾਤਾਰ ਅ, ਸੀਤ ਲਹਿਰ ਅ, ਲੋਹੜੀ ਨੂੰ ਵੀ ਲੱਗਿਆ ਹੋਇਆ ਚਾਰ ਤੋਂ ਪੰਜ ਦਿਨ ਹੋ ਗਏ ਆ ਔਰ ਅ, ਲਗਾਤਾਰ ਜਿਹੜੀ ਸੀਤ ਲਹਿਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਕਿਤੇ ਨਾ ਕਿਤੇ ਅ, ਮੌਸਮ ਵਿਭਾਗ ਵੱਲੋਂ, ਡਾਕਟਰਾਂ ਵੱਲੋਂ ਟਾਈਮ ਟੂ ਟਾਈਮ ਗਾਈਡਲਾਈਨਾਂ ਜਿਹੜੀਆਂ ਹੈਗੀਆਂ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ। ਔਰ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਜੇ ਹੋ ਸਕੇ ਤਾਂ ਜੇ ਜ਼ਰੂਰੀ ਕੰਮ ਆ ਤਾਂ ਘਰੋਂ ਬਾਹਰ ਨਿਕਲੋ, ਨਹੀਂ ਤਾਂ ਘਰੋਂ ਨਿਕਲਣ ਦੀ ਜ਼ਰੂਰਤ ਨਹੀਂ ਹੈਗੀ, ਉਹਨੂੰ ਅਵੋਇਡ ਕਰੋ। ਔਰ ਲਾਈਟਾਂ ਜਗਾ ਕੇ ਵਾਹਨ ਜਿਹੜੇ, ਗੱਡੀਆਂ ਜਿਹੜੀਆਂ ਹੈਗੀਆਂ ਉਹ ਚੱਲਦੀਆਂ ਨਜ਼ਰ ਆ ਰਹੀਆਂ ਇਸ ਵੇਲੇ। ਔਰ ਜੇ ਵਿਜ਼ੀਬਿਲਟੀ ਦੀ ਗੱਲ ਕਰੀਏ, ਵਿਜ਼ੀਬਿਲਟੀ ਵੀਹ ਕੁ ਫੀਸਦੀ ਅ, ਨਜ਼ਰ ਆ ਰਹੀ ਹੈ। ਔਰ ਜੇ ਪੱਚੀ ਤੋਂ ਵੀਹ ਤੋਂ ਪੱਚੀ ਮੀਟਰ ਤੋਂ ਅੱਗੇ ਤੱਕ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਬਿਲਕੁਲ ਵੀ ਕੁਝ ਵੀ ਨਹੀਂ ਅ, ਦਿਖਾਈ ਦਿੰਦਾ। ਔਰ ਇਸੇ ਤਰ੍ਹਾਂ ਤਾਜ਼ਾ ਤੇ ਅਪਡੇਟ ਦੇਖਣ ਦੇ ਲਈ ਦੇਖਦੇ ਰਹੋ ਤੁਸੀਂ ਅ, Dainik Savera ਟੀਵੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।